ਆ ਲੈ ਯਾਰ, ਆ ਲੈ ਆਂਦਾ ਸਮਾਨ ਸਾਰਾ। ਆ ਤੂੰ ਇੰਨੀ ਉਦਾਸ ਕਿਉਂ ਬੈਠੀ ਐ?
ਕੁਛ ਨਹੀਂ। ਅਸੀਂ ਬਚਪਨ ਤੋਂ ਹੀ ਸੁਣਦੇ ਆ ਰਹੇ ਹਾਂ ਕਿੱਸੇ ਕਹਾਣੀਆਂ ਵਿੱਚ ਕਿ ਫਲਾਣੇ ਨੂੰ ਜਿੰਨ ਮਿਲ ਗਿਆ ਬੰਦੇ ਨੂੰ, ਢਿੰਗੜੇ ਬੰਦੇ ਨੂੰ ਜਿੰਨ ਮਿਲ ਗਿਆ। ਆ ਜਿੰਨ ਜਿਹੜੇ ਹਮੇਸ਼ਾ ਬੰਦਿਆਂ ਨੂੰ ਕਿਉਂ ਮਿਲਦੇ ਆ, ਜਨਾਨੀਆਂ ਨੂੰ ਕਿਉਂ ਨਹੀਂ ਮਿਲਦੇ?
ਜਨਾਨੀਆਂ ਨੂੰ ਵੀ ਮਿਲ ਜਾਂਦਾ ਹੈ।
ਉਹ ਕਿੱਦਾਂ?
ਵਿਆਹ ਤੋਂ ਬਾਅਦ ਘਰ ਵਾਲੇ ਦੇ ਰੂਪ 'ਚ।
Amazing!
ਆ ਮੇਰੇ ਵਾਲੀ ਵੇਖ ਲੈ ਹੁਣ, ਅੱਜ ਮੈਂ ਛੁੱਟੀ ਕੀਤੀ ਸੀ ਵੀ ਅੱਜ ਮੈਂ ਰੈਸਟ ਕਰੂੰਗਾ, ਪਰ ਸੁੱਤੇ ਨੂੰ ਉਠਾ ਕੇ ਕਹਿੰਦੀ ਆ ਵੀ ਆ ਸਮਾਨ ਲੈ ਕੇ ਆਓ, ਆ ਕਦੀ ਆ ਮੇਰੇ ਆ ਸੂਟ ਲੈ ਕੇ ਆਓ ਉੱਥੋਂ ਦਰਜੀ ਕੋਲ, ਕਦੀ ਆ ਰਾਸ਼ਨ ਲੈ ਕੇ ਆਓ, ਕਦੀ ਦੁੱਧ ਲੈ ਕੇ ਆਓ, ਕਦੀ ਆਹ ਲੈ ਕੇ ਆਓ, ਕਦੀ ਉਹ ਲੈ ਕੇ ਆਓ, ਕਦੀ ਨਿਆਣਿਆਂ ਨੂੰ ਸਕੂਲ ਛੱਡ ਕੇ ਆਓ, ਕਦੀ ਲੈ ਕੇ ਆਓ। ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਮੈਂ ਬੰਦਾ ਆ ਕਿ ਜਿੰਨ ਆ।